ਕਸੂਰ ਸੀਗਾ? ਆ ਮੇਰੇ ਜਵਾਕ ਰੋਤੇ ਇਹਨਾਂ ਨੇ।
ਹਲਕਾ ਮਲੋਟ ਦੇ ਪਿੰਡ ਈਨਾ ਖੇੜਾ ਦੇ ਵਿੱਚ ਇੱਕ ਐਸੀ ਪਰਿਵਾਰ ਦੇ ਨੌਜਵਾਨ ਨੂੰ ਜਿਹੜੀ ਹੈਗੀ ਆ ਕੋਰਟ ਮੈਰਿਜ ਕਰਾਉਣੀ ਮਹਿੰਗੀ ਪਈ ਹੈਗੀ ਆ। ਮੈਂ ਤੁਹਾਨੂੰ ਪਿੱਛੇ ਤਸਵੀਰਾਂ ਵਿਖਾ ਦਵਾਂ ਕਿ ਇਹ ਲੜਕੇ ਪਰਿਵਾਰ ਦੇ ਜਿਹੜਾ ਹੈਗਾ ਅਹ ਘਰ ਹੈਗਾ, ਘਰ ਉਹਦੇ ਚਾਚੇ ਦਾ ਘਰ ਹੈਗਾ, ਦੂਸਰੇ ਪਾਸੇ ਨਾਲ ਹੀ ਜਿਹੜਾ ਹੈਗਾ ਉਹਦੇ ਆ- ਆਪ ਦਾ ਘਰ ਹੈਗਾ। ਬੇਸ਼ੱਕ ਜਿਹੜਾ ਹੈਗਾ ਤੋੜ ਭੰਨ ਕੀਤੀ ਗਈ ਹੈਗੀ ਹੈ, ਕਿਉਂਕਿ ਕੋਰਟ ਮੈਰਿਜ ਜਿਹੜੀ ਕਰਵਾਈ ਗਈ ਹੈਗੀ, ਦੱਸਿਆ ਜਾ ਰਿਹਾ ਹੈ ਕਿ ਉਹ ਪਿੰਡ ਦੀ ਹੀ ਲੜਕੀ ਨਾਲ ਜਿਹੜੀ ਹੈਗੀ ਉਹਨੇ ਕੋਰਟ ਮੈਰਿਜ ਕਰਾਈ ਸੀਗੀ, ਜਿਸ ਕਰਕੇ ਉਹਨੂੰ ਕੋਰਟ ਮੈਰਿਜ ਜਿਹੜੀ ਮਹਿੰਗੀ ਪਈ ਹੈਗੀ ਆ। ਅਹ ਦੱਸਿਆ ਜਾ ਰਿਹਾ ਹੈਗਾ ਕਿ ਲੜਕੀ ਵਾਲੇ ਪਰਿਵਾਰ ਨੇ ਜਿਹੜਾ ਹੈਗਾ ਇੱਥੋਂ ਜਿਹੜਾ ਹੈਗਾ ਉਹਨਾਂ ਦੇ ਦੋਨੇ ਘਰਾਂ ਦੀ ਜਿਹੜੀ ਪੂਰੀ ਤਰ੍ਹਾਂ ਭੰਨ ਤੋੜ ਕੀਤੀ ਹੈ। ਜਿਹੜੇ ਹੈਗੇ ਲ- ਬੇਸ਼ੱਕ ਜਿਹੜਾ ਕੋਰਟ ਮੈਰਿਜ ਕਰਾਈ ਨੂੰ ਇੱਕ ਮਹੀਨਾ ਬੀਤ ਚੁੱਕਾ ਹੈਗਾ। ਬੇਸ਼ੱਕ ਲੜਕਾ ਜਾਂ ਲੜਕੀ ਜਿਹੜਾ ਹੈਗਾ ਉਹ ਬਾਹਰ ਰਹਿ ਰਹੇ ਸੀਗੇ, ਪਰ ਪਰਿਵਾਰ ਦਾ ਇਹਦੇ ਵਿੱਚ ਕੀ ਕਸੂਰ ਸੀਗਾ ਜਿਸ ਕਰਕੇ ਕ- ਪਰਿਵਾਰ ਨੂੰ ਵੀ ਜਿਹੜਾ ਹੈਗਾ ਮਜਬੂਰਨ ਆਪਣੇ ਘਰ-ਬਾਰ ਛੱਡਣਾ ਪਿਆ ਹੈਗਾ। ਦੂਸਰੇ ਪਾਸੇ ਦੱਸਿਆ ਜਾ ਰਿਹਾ ਕਿ ਪਿੰਡ ਦੇ ਲੋਕ ਕਹਿ ਰਹੇ ਹੈਗੇ, ਉਹਨਾਂ ਦੇ ਸਰੀਕਾ ਪਰਿਵਾਰ ਕਹਿ ਰਿਹਾ ਹੈਗਾ ਕਿ ਕੁਝ ਲੋਕ ਆਏ ਹੈਗੇ ਆ, ਆ ਕੇ ਉਹਨਾਂ ਦੇ ਜਦੋਂ ਘਰ ਦੇ ਵਿੱਚ ਮੌਜੂਦ ਨਹੀਂ ਸੀਗਾ ਤਾਂ ਉਹਨਾਂ ਦੇ ਘਰ ਦੀ ਪ- ਕਾਫੀ ਭੰਨ ਤੋੜ ਕੀਤੀ ਗਈ, ਕਾਫੀ ਨੁਕਸਾਨ ਕੀਤਾ ਗਿਆ ਹੈਗਾ। ਸਾਡੇ ਨਾਲ ਜਿਹੜੇ ਹੈਗੇ ਉਹਨਾਂ ਦੇ ਪੜੋਸੀ ਮੌਜੂਦ ਹੈਗੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਕੀ ਮਾਮਲਾ ਕੀ ਸੀਗਾ ਜਿਹੜਾ ਅਹ, ਇਸ ਤਰ੍ਹਾਂ ਦੇ ਇਹਨਾਂ ਨੂੰ ਖਮਿਆਜਾ ਭੁਗਤਣਾ ਪਿਆ ਤੇ ਦੋਨੇ ਪਰਿਵਾਰਾਂ ਨੂੰ ਅਹ, ਦੋਨੇ ਅਹ, ਘਰਾਂ ਨੂੰ ਜਿਹੜਾ ਹੈਗਾ ਘਰ ਛੱਡ ਕੇ ਮਜਬੂਰ ਅਹ, ਜਾਣਾ ਪਿਆ।
ਸਾਡੇ ਨਾਲ ਜੀ ਇੱਕ ਨਾ ਪਿੰਡ 'ਚ ਆਪਣਾ ਮੁੰਡੇ ਨੇ, ਉਹਨਾਂ ਨੇ ਮਤਲਬ ਕੋਰਟ ਮੈਰਿਜ ਕਰਾ ਲਈ ਆ ਸਹਿਮਤੀ ਨਾਲ ਜੀ। ਤੇ ਸਕੂਲੇ ਪੜ੍ਹਦੇ ਸੀ, ਉਹਨਾਂ ਨੇ ਸਹਿਮਤੀ ਨਾਲ ਕੋਰਟ ਮੈਰਿਜ ਕਰਾ ਲਈ ਹੈ ਜੀ। ਉਹ ਤੋਂ ਬਾਅਦ ਕੋਰਟ ਦੇ ਆਰਡਰ ਆ ਗਏ ਸੀ ਜੀ ਉਹਨਾਂ ਦੇ। ਉਦੋਂ ਬਾਅਦ ਉਹਨਾਂ ਦੇ ਕੁੜੀ ਵਾਲੇ ਪਰਿਵਾਰ ਨੇ ਭੰਨ ਤੋੜ ਘਰੇ ਕਰਤੀ ਹੈ ਜੀ। ਸਗੋਂ ਅਸੀਂ ਨਾ ਪਿੱਛੇ ਜੇ ਦੋ ਆਪਣਾ ਹੋ ਗਏ ਤਿੰਨ ਚਾਰ ਦਿਨ, ਅਸੀਂ ਉਹ ਮਤਲਬ ਸਰਪੰਚ ਦੇ ਕਹੇ ਤੇ ਅਸੀਂ ਆਣ ਕੇ ਵੀਡੀਓ ਬਣਾਉਣ ਆ ਗਏ ਘਰ ਦੀ ਕਿ ਤੁਸੀਂ ਵੀਡੀਓ ਬਣਾ ਲਓ। ਅਸੀਂ ਵੀਡੀਓ ਬਣਾਉਣ ਆਏ ਤੇ ਕੋਈ ਮਤਲਬ ਜੱਟ ਸਿੱਖ ਜਿਹੜੇ ਢਾਣੀ ਤੋਂ ਆ ਗਏ, ਜਿਵੇਂ ਅਹ, ਜ- ਜੱਸਾ ਸਿੰਘ ਜੀ, ਜੱਸਾ ਸਿੰਘ ਦਾ ਮੁੰਡਾ ਆਣ ਕੇ ਉਹ ਕੁੜੀਆਂ ਨੂੰ ਜਿਹੜੇ ਉਹਨਾਂ ਦੇ ਭ- ਭਤੀਜੀਆਂ ਸੀ ਉਹਨਾਂ ਨਾਲ ਆਣ ਕੇ ਗਲ ਪੈਂਦੇ ਸੀ। ਅਸੀਂ ਛਡਾਉਣ ਦੀ ਕੋਸ਼ਿਸ਼ ਕੀਤੀ, ਸਾਨੂੰ ਵੀ ਉਹਨਾਂ ਨੇ ਗਲ ਮਤਲਬ ਗਲ ਗੁਲ ਪਏ ਆ ਜੀ। ਸਾਡੇ ਮੁੰਡੇ ਦੇ ਉਹਨਾਂ ਦੇ ਮਤਲਬ ਕੁ- ਕੁੜੀ ਦੇ ਮਤਲਬ ਚਾਚੇ ਨੇ ਜਾਂ ਤਾਏ ਨੇ, ਉਹਨੇ ਹਾਕੀ ਮਾਰੀ ਸਾਡੇ ਮੁੰਡੇ ਦੇ, ਤੇ ਉਹ ਤੁਹਾਨੂੰ ਅਹ, ਵਿਖਾ ਸਕਦੇ ਹੁਣ ਵੀ। ਪਰ ਇਹਨਾਂ ਨੇ ਮਤਲਬ ਆਣ ਕੇ ਗੁੰਡਾਗਰਦੀ ਕੀਤੀ ਹੈ ਜੀ।
ਕਿੰਨਾ ਕੁ ਪਰਿਵਾਰ ਜਿਹੜਾ ਹੈਗਾ ਕਦੋਂ ਤੋਂ ਉਹ ਘਰ ਛੱਡ ਕੇ ਜਿਹੜੇ ਚਲੇ ਗਏ ਹੈਗੇ ਆ? ਘਰ ਦਾ ਕਿੰਨਾ ਕੁ ਪਰਿਵਾਰ ਜਿਹੜਾ ਕਦ ਕਿੰਨਾ ਸਮਾਂ ਹੋ ਗਿਆ ਜਿਹੜਾ ਖਾਲੀ ਪਿਆ ਘਰ?
ਇਹ ਇੱਕ ਮਹੀਨੇ ਤੋਂ ਅਹ, ਘਰ ਖਾਲੀ ਆ ਜੀ। ਸੱਤ ਅੱਠ ਜੀ ਆ ਘਰ ਦੇ ਜਿਹੜੇ ਜੀ। ਹਾਂ, ਉਹ ਘਰੋਂ ਬੇਘਰ ਹੋਏ ਪਏ ਜੀ।
ਚਲੋ ਮੁੰਡੇ ਤੇ ਕੁੜੀ ਦੀ ਗਲਤੀ ਆ, ਉਹਨੂੰ ਨਾ ਪਿੰਡ 'ਚ ਵੜਨ ਦੇਣ। ਉਹਨਾਂ ਨੂੰ ਮਤਲਬ ਆਹ ਮਤਲਬ ਮਤਾ ਪਾਇਆ ਜੀ ਕਿ ਉਹਦੇ ਪਰਿਵਾਰ ਨੂੰ ਨਹੀਂ ਵੜਨ ਦੇਣਾ ਘਰੇ, ਉਹਨਾਂ ਨੂੰ ਪਿੰਡੋਂ ਬੇਦਖਲ ਕੀਤਾ ਗਿਆ ਹੈ।
ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਬੇਸ਼ੱਕ ਜਿਹੜਾ ਹੈਗਾ ਲੜਕਾ ਲੜਕੀ ਨੇ ਜਿਹੜਾ ਹੈਗਾ ਆਪਣੀ ਸਹਿਮਤੀ ਦੇ ਨਾਲ ਜਿਹੜਾ ਕੋਰਟ ਮੈਰਿਜ ਕਰਵਾ ਲਈ ਹੈਗੀ ਆ। ਦੂਜੇ ਪਾਸੇ ਜਿਹੜਾ ਹੈਗਾ ਪੰਚਾਇਤ ਨੇ ਇੱਕ ਮਤਾ ਵੀ ਪਾਇਆ ਗਿਆ ਹੈਗਾ। ਮਤੇ ਦੇ ਵਿੱਚ ਇਹ ਲਿਖਿਆ ਗਿਆ ਹੈਗਾ ਕਿ ਜੇਕਰ ਲੜਕਾ ਲੜਕੀ ਨੇ ਜਿਹੜਾ ਹੈਗਾ ਇਹ ਮੈਰਿਜ ਕਰਾਈ ਹੈ ਤਾਂ ਉਹਨਾਂ ਨੂੰ ਪਿੰਡ ਵੱਲੋਂ ਜਿਹੜਾ ਬੇਦਖਲ ਕੀਤਾ ਜਾਂਦਾ ਹੈਗਾ, ਜਿਸ ਕਰਕੇ ਜਿਹੜਾ ਹੈਗਾ ਅ, ਮਤੇ ਦੇ ਮੁਤਾਬਕ ਜਿਹੜੇ ਪੰਚਾਇਤ ਨੇ ਜਿਹੜਾ ਲੜਕਾ ਲੜਕੀ ਨੂੰ ਬੇਦਖਲ ਜ਼ਰੂਰ ਕਰ ਦਿੱਤਾ ਗਿਆ ਹੈਗਾ, ਪਰ ਦੂਸਰੇ ਪਾਸੇ ਪਰਿਵਾਰ ਦਾ ਕੀ ਕਸੂਰ ਹੈਗਾ, ਕਿਉਂਕਿ ਪਰਿਵਾਰ ਦੇ ਨਾਲ ਜਿਹੜਾ ਹੈਗਾ ਕਾਫੀ ਬੇਇਨਸਾਫੀ ਹੋਈ ਨਜ਼ਰ ਆ ਰਹੀ ਹੈਗੀ ਆ। ਤੇ, ਅ, ਕੁਝ ਹੋਰ ਵੀ ਹੈਗਾ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਕੀ ਕਹਿਣਾ ਚਾਹੋਗੇ ਵੀ ਜਿਹੜਾ ਕੀ ਹਾਲਾਤ ਕੀ ਸੀਗੇ ਤੁਸੀਂ, ਕਿਉਂਕਿ ਔਰਤਾਂ ਔਰਤ ਦੇ ਗੁਆਂਢ ਪੜੋਸੀ ਰਹਿੰਦੇ ਸੀਗੇ, ਕਿਵੇਂ ਹਾਲਾਤ ਬਣੇ ਹੈਗੇ ਆ, ਕੀ ਕੀ ਕਾਰਨ ਸੀਗਾ ਜਿਹਨਾਂ ਨੂੰ ਘਰ ਛੱਡਣਾ?
ਸਰ, ਘਰ ਛੱਡਣ ਦਾ ਕਾਰਨ ਇਹੀ ਹੈ ਕਿ ਮਤਲਬ ਕਿ ਇਹ ਮੇਰਾ ਸਹੁਰਾ ਪਰਿਵਾਰ ਆ, ਜਿਹੜਾ ਸਾਡਾ ਮੁੰਡਾ ਸੀਗਾ ਜੀ, ਉਹਨੇ ਇੱਥੋਂ ਦੀ ਇਸੇ ਪਿੰਡ ਦੀ ਕੁੜੀ ਨਾਲ ਸਹਿਮਤੀ ਨਾਲ ਹੀ ਵਿਆਹ ਕਰ ਲਿਆ, ਮਤਲਬ ਕੋਰਟ ਮੈਰਿਜ ਕਰਵਾ ਲਈ, ਉਹਨਾਂ ਦੀ ਕੋਰਟ ਮੈਰਿਜ ਹੋ ਚੁੱਕੀ ਹੈ ਜੀ। ਬਟ ਸਰ, ਜਿਹੜਾ ਉਹਨਾਂ ਦੇ ਪਰਿਵਾਰ ਨੂੰ ਆ, ਲੜਕੀ ਵਾਲੇ ਦਾ ਪਰਿਵਾਰ ਰਹਿਣ ਨਹੀਂ ਦੇ ਰਿਹਾ ਜੀ ਪਿੰਡ ਵਿੱਚ। ਉਹ ਸਾਰੀ ਜ਼ਿਮੀਂਦਾਰ ਭਰਪੀ ਇੱਕ ਪਾਸੇ ਹੋ ਚੁੱਕੀ ਹੈ ਤੇ ਉਹ ਜਿਹੜੀ ਆਪਣੀ ਐਸਸੀ ਭਾਈਚਾਰਾ ਉਹਦੇ ਤੇ ਬੇਇਨਸਾਫੀ ਕਰ ਰਹੀ ਹੈ ਜੀ। ਉਹ ਆਪਦਾ ਜ਼ੋਰ ਅਜਮਾ ਕੇ ਉਹਦੇ ਤੋਂ ਤੇ ਲੜਕੀ ਵਾਲੇ ਦੇ ਪਰਿਵਾਰ ਨੂੰ ਇੱਥੇ ਰਹਿਣ ਨਹੀਂ ਦੇ ਰਹੀ ਜੀ।
ਕੀ ਨੁਕਸਾਨ ਕੀ ਕੀਤਾ ਹੈਗਾ? ਜਿਵੇਂ ਵੇਖਿਆ ਕਿ ਘਰ ਦੇ ਹਾਲਾਤ ਕਾਫੀ ਵਿਗੜੇ ਪਏ ਹੈਗੇ ਆ, ਕੀ ਨੁਕਸਾਨ ਕੀ, ਕਦੋਂ ਦੀ ਘਟਨਾ ਹੈ?
ਸਰ, ਇਹ ਮਤਲਬ ਕਿ ਉਹਨਾਂ ਦੀ ਕੋਰਟ ਮੈਰਿਜ ਕਰਵਾਈ ਨੂੰ ਤਾਂ ਇੱਕ ਮਹੀਨਾ ਹੋ ਗਿਆ ਜੀ, ਇੱਕ ਮਹੀਨੇ ਤੋਂ ਪਰਿਵਾਰ ਇੱਥੇ ਨਹੀਂ ਰਹਿ ਰਹੇ ਆ ਜੀ। ਠੀਕ ਹੈ ਜੀ, ਤੇ ਪਹਿਲਾਂ ਉਹ ਵਿਚਾਰੇ ਆ ਵੀ ਰਹੇ ਸੀਗੇ ਇੱਕ ਦੋ ਵਾਰ, ਉਹਨਾਂ ਨੂੰ ਫੇਰ ਇੱਥੋਂ ਕੱਢ ਦਿੱਤਾ ਗਿਆ ਜੀ। ਨੁਕਸਾਨ ਇਹਨਾਂ ਦਾ ਸਰ ਰਾਤ ਬਰਾਤੇ ਕੀਤਾ ਜਾਂਦਾ ਸੀਗਾ ਜੀ, ਤਾਂ ਕਿ ਜਿਹੜੇ ਪਿੰਡ ਦੇ ਲੋਕ ਉਹਨਾਂ ਨੂੰ ਵੀ ਪਤਾ ਨਾ ਚੱਲੇ ਜੀ। ਤੇ ਨੁਕਸਾਨ ਤੁਹਾਡੇ ਸਾਹਮਣੇ ਸਰ, ਉਹਨਾਂ ਦੇ ਸ਼ੀਸ਼ੇ ਵਗੈਰਾ ਭੰਨ ਦਿੱਤੇ ਗਏ ਜੀ, ਹੋਰ ਵੀ ਐਲ ਈ ਡੀ ਇਨਵਰਟਰ ਵਗੈਰਾ ਮਤਲਬ ਉਹਨਾਂ ਦਾ ਚੱਕ ਲਿੱਤਾ ਗਿਆ, ਸੋਨਾ ਚਾਂਦੀ ਜੋ ਵੀ ਹੁੰਦਾ ਜੀ ਉਹ ਵੀ ਉਹਨਾਂ ਦਾ ਸਮਾਨ ਚੱਕ ਲਿਆ ਜੀ।
ਕੋਈ ਕੋਈ ਪੁਲਿਸ ਕੋਲ ਸ਼ਿਕਾਇਤ ਵੀ ਪਹੁੰਚਾਈ ਹੈਗੀ ਹੈ? ਕੋਈ ਪੁਲਿਸ ਨੇ ਕੋਈ ਕਾਰਵਾਈ ਵੀ ਕੀਤੀ? ਕੋਈ ਪੁਲਿਸ ਨੇ ਆ ਕੇ ਚੈੱਕ ਵੀ ਕੀਤਾ?
ਹਾਂਜੀ ਸਰ, ਉਹਨਾਂ ਨੇ ਮਤਲਬ ਕਿ ਰਿਪੋਰਟ ਕੀਤੀ ਸੀ ਪਹਿਲਾਂ ਤਾਂ ਉਹਨਾਂ ਦੀ ਛੇਤੀ ਸੁਣਵਾਈ ਨਹੀਂ ਹੋਈ ਜੀ। ਫਿਰ ਪਹਿਲਾਂ ਸਦਰ ਥਾਣੇ 'ਚ ਕਰਦੇ ਰਹੇ, ਇਹਨਾਂ ਨੇ ਕੀਤੀ ਹੋਈ ਸੀ ਅ, ਲੜਕੀ ਵਾਲਿਆਂ ਨੇ, ਇਸ ਕਰਕੇ ਉਹਨਾਂ ਦੀ ਪਹਿਲਾਂ ਛੇਤੀ ਸੁਣਵਾਈ ਨਹੀਂ ਕੀਤੀ ਗਈ ਸਰ। ਫਿਰ ਉਹ ਆਪਣਾ ਮੁਕਤਸਰ ਗਏ ਆ ਜੀ ਐਸਪੀ ਦੇ ਦਫ਼ਤਰ, ਉੱਥੇ ਜਾ ਕੇ ਉਹਨਾਂ ਦੀ ਰਿਪੋਰਟ ਆ ਜਿਹੜੀ ਮਤਲਬ ਕਿ ਕੀਤੀ ਗਈ, ਉਹਨਾਂ ਤੇ ਕਾਰਵਾਈ ਕੀਤੀ ਗਈ, ਫਿਰ ਉਹ ਆ ਕੇ ਜਾਂਚ ਕਰਕੇ ਗਏ ਜੀ ਇੱਥੇ।
ਕੀ ਕੀ ਕਹਿਣਾ ਚਾਹੋਗੇ, ਕਿਉਂਕਿ ਬੇਸ਼ੱਕ ਜਿਹੜਾ ਹੈਗਾ ਮੁੰਡੇ ਲੜਕੀ ਨੇ ਆਪਦੀ ਸਹਿਮਤੀ ਨਾਲ ਜ਼ਰੂਰ ਕਰਾ ਲਿਆ ਹੈਗਾ, ਪਰਿਵਾਰ ਦਾ ਕੀ ਕਸੂਰ ਹੈ? ਕੀ ਮੰਗ ਕੀ ਕਰੋਗੇ ਵੀ ਜਿਹੜਾ ਹੈਗਾ ਪਰਿਵਾਰ ਨਾਲ ਇਹੋ ਜਿਹਾ ਤਸ਼ੱਦਦ ਕਿਉਂ ਕੀਤਾ ਜਾ ਰਿਹਾ?
ਸਰ, ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਜੋ ਇਹ ਹੋਇਆ ਹਨਾ ਜੀ, ਉਹਦੇ ਵਿੱਚ ਕੁੜੀ ਤੇ ਮੁੰਡੇ ਦੋਨਾਂ ਦੀ ਸਹਿਮਤੀ ਸੀਗੀ। ਆਪਾਂ ਇੱਕ ਧਿਰ ਨੂੰ ਗਲਤ ਨਹੀਂ ਕਹਿ ਸਕਦੇ, ਗਲਤੀ ਦੋਨਾਂ ਧਿਰਾਂ ਦੀ ਆ। ਬਟ ਸਰ, ਜੋ ਉਹਨਾਂ ਦੇ ਪਰਿਵਾਰ ਨਾਲ ਹੋ ਰਿਹਾ ਉਹਨੂੰ ਅਸੀਂ ਗਲਤ ਕਵਾਂਗੇ। ਉਹਨਾਂ ਦੇ ਪਰਿਵਾਰ ਨੂੰ ਇੱਥੇ ਰਹਿਣ ਦੇਣਾ ਚਾਹੀਦਾ। ਹਾਂ ਜੇ ਹੈ, ਕਿਉਂਕਿ ਸਰ ਅਹ, ਗ੍ਰਾਮ ਪੰਚਾਇਤ ਵੱਲੋਂ ਮਤਾ ਪਾਸ ਕੀਤਾ ਗਿਆ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੇ ਪੰਚਾਇਤ ਦਾ ਫੈਸਲਾ ਹੈ, ਉਹਨਾਂ ਨੇ ਮਤਾ ਪਾਸ ਕੀਤਾ, ਕੁਝ ਸੋਚ ਸਮਝ ਕੇ ਕੀਤਾ, ਤਾਂ ਉਹ ਲੜਕੀ ਤੇ ਲੜਕੇ ਨੂੰ ਨਾ ਰਹਿਣ ਦੇਣ ਇੱਥੇ। ਬਟ ਜਿਹੜਾ ਉਹਨਾਂ ਦਾ ਪਰਿਵਾਰ ਆ ਉਹਨਾਂ ਨੂੰ ਤਾਂ ਰਹਿਣ ਦੇਣਾ ਚਾਹੀਦਾ ਹੀ। ਉਹਨਾਂ ਦਾ ਘਰ ਆ, ਉਹਨਾਂ ਨੇ ਇੰਨੀ ਮਿਹਨਤ ਨਾਲ ਸਰ ਔਖੇ ਹੋ ਕੇ ਬਣਾਇਆ, ਕਿਉਂਕਿ ਐਸੀ ਭਾਈਚਾਰਾ ਤੁਹਾਨੂੰ ਵੀ ਸਰ ਪਤਾ ਹੀ ਆ, ਬਹੁਤ ਔਖੇ ਹੋ ਕੇ ਘਰ ਬਣਦੇ ਆ ਜੀ।
ਜਿਵੇਂ ਕਿ ਇਹਨਾਂ ਨੇ ਪਰਿਵਾਰ ਦੇ ਜਿਹੜੇ ਪੜੋਸੀ ਸੀਗੇ, ਪੜੋਸੀਆਂ ਦਾ ਕਹਿਣਾ ਕਿ ਬੇਸ਼ੱਕ ਜਿਹੜਾ ਹੈਗਾ ਲੜਕਾ ਲੜਕੀ ਨੇ ਸਹਿ- ਸਹਿਮਤੀ ਨਾਲ ਕੋਈ ਆਪਦੀ ਕੋਰਟ ਮੈਰਿਜ ਕਰਾਈ ਹੈ, ਪਰ ਪਰਿਵਾਰ ਦਾ ਇਹਦੇ ਵਿੱਚ ਕੀ ਕਸੂਰ ਸੀਗਾ? ਬੇਸ਼ੱਕ ਜਿਹੜਾ ਹੈਗਾ ਪੰਚਾਇਤ ਨੇ ਇੱਕ ਮਤਾ ਪਾ ਕੇ ਲੜਕਾ ਲੜਕੀ ਨੂੰ ਜਿਹੜਾ ਬੇਦਖਲ ਕਰ ਦਿੱਤਾ ਹੈਗਾ ਵੀ ਪਿੰਡ ਦੇ ਵਿੱਚੋਂ ਨਹੀਂ ਰਹਿਣਗੇ, ਪਰ ਇਹ ਪਰਿਵਾਰ ਦੇ ਉਹਨਾਂ ਗੁਆਂਢੀਆਂ ਨੇ ਮੰਗ ਕੀਤੀ ਹੈ ਕਿ ਪਰਿਵਾਰ ਦਾ ਕੀ ਕਸੂਰ ਹੈ? ਪਰਿਵਾਰ ਜਿਹੜੇ ਹੈਗੇ ਦੋਨੇ ਘਰ ਜਿਹੜੇ ਹੈਗੇ ਪੂਰੀ ਤਰ੍ਹਾਂ ਉੱਜੜ ਚੁੱਕੇ ਹੈਗੇ ਆ, ਕਾਫੀ ਨੁਕਸਾਨ ਕੀਤਾ ਹੈਗਾ, ਜਿਹੜੇ ਤੋੜ ਭੰਨ ਕੀਤੀ ਹੈ, ਜਿਸ ਕਰਕੇ ਉਹਨਾਂ ਨੇ ਕਿਹਾ ਹੈਗਾ ਵੀ ਇਹਨਾਂ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਨੋਕ ਪੰਜਾਬ ਟੀਵੀ ਲਈ ਮਨਪ੍ਰੀਤ ਸਿੰਘ, ਈਨਾ ਖੇੜਾ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ ਤੇ ਕੀ ਮਾਮਲਾ ਹੈ?
ਹਾਂਜੀ, ਮੈਂ ਮੇਰਾ ਨਾਮ ਮਲਕੀਤ ਸਿੰਘ ਹੈ ਜੀ, ਪਿੰਡ ਈਨਾ ਖੇੜਾ, ਤਹਿਸੀਲ ਮਲੋਟ, ਜ਼ਿਲ੍ਹਾ ਮੁਕਤਸਰ ਸਾਹਿਬ।
ਹੂੰ
ਮਾਮਲਾ ਇਹ ਹੈ ਜੀ, ਇੱਕ ਮਹੀਨਾ ਪਹਿਲਾਂ ਮੇਰੇ ਬੇਟੇ ਨੇ ਪਿੰਡ ਦੀ ਕੁੜੀ ਨਾਲ ਸਹਿਮਤੀ ਨਾਲ ਪੜ੍ਹਦਿਆਂ ਹੋਇਆਂ ਕੋਰਟ ਮੈਰਿਜ ਕਰਾਈ ਹੈ ਜੀ, ਉਹਨਾਂ ਆਪਸੀ ਸਹਿਮਤੀ ਨਾਲ।
ਹੂੰ ਹੂੰ
ਪਰ ਜਿਹੜੀ ਕੁੜੀ ਦੇ ਜਿਹੜੇ ਪੇਰੈਂਟਸ ਨੇ ਜਾਂ ਕੋਈ ਪੰਜ ਸੱਤ ਘਰ ਨੇ, ਉਹਨਾਂ ਨੇ ਰੰਜਿਸ਼ ਨਾਲ ਜਿਹੜਾ ਸਾਨੂੰ ਬਹੁਤ ਪਰੇਸ਼ਾਨ ਕੀਤਾ।
ਹੂੰ
ਮੇਰਾ ਤੇ ਮੇਰੇ ਭਰਾ ਦਾ ਘਰ ਤੋੜ ਦਿੱਤਾ। ਜਿਹੜਾ ਘਰ ਦਾ ਘਰੇਲੂ ਸਮਾਨ ਸੀ ਜ਼ਰੂਰੀ, ਸਾਰਾ ਚੁੱਕ ਕੇ ਲੈ ਗਏ, ਕੋਈ ਚੀਜ਼ ਨਹੀਂ ਘਰ ਵਿੱਚ ਛੱਡੀ ਤੇ ਬਹੁਤ ਪਰੇਸ਼ਾਨ ਕੀਤਾ ਤੇ ਸਾਨੂੰ ਸਾਰੇ ਪਰਿਵਾਰ ਨੂੰ ਧਮਕੀਆਂ ਦਿੱਤਾ ਤੇ ਪਿੰਡ ਵਿੱਚ ਨਹੀਂ ਵੜਨ ਦਿੱਤਾ, ਅਜੇ ਤੱਕ ਵੀ ਨਹੀਂ ਵੜਨ ਦਿੱਤਾ ਜਾ ਰਿਹਾ। ਤੇ ਸਾਡਾ ਪਿੰਡ ਵਿੱਚ ਬਾਈਕਾਟ ਕੀਤਾ ਗਿਆ ਵੀ ਤੁਸੀਂ ਪਿੰਡ ਵਿੱਚ ਨਹੀਂ ਵੜਨਾ, ਤੇ ਸਾਨੂੰ ਜਾਤੀ ਪਾਤੀ ਦੇ ਤੌਰ ਤੇ ਵੀ ਪਰੇਸ਼ਾਨ ਕੀਤਾ ਗਿਆ। ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਇਹਨਾਂ ਜਿਹੜੇ ਗੁੰਡੇ ਬੰਦਿਆਂ ਤੇ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਕੌਣ ਕੌਣ ਉਹਦੇ ਵਿੱਚ ਸ਼ਾਮਲ ਸੀ ਜਿਹੜੀ ਇਹ?
ਉਹਦੇ ਵਿੱਚ ਇੱਕ ਤਾਂ ਜੀ ਲੜਕੀ ਦਾ ਪਿਤਾ ਤਾਂ ਸੁਰਗਵਾਸ ਹੋਇਆ, ਇੱਕ ਤਾਂ ਉਹਦਾ ਤਾਇਆ, ਇੱਕ ਦੂਸਰੇ ਤਾਏ ਦੇ ਜਿਹੜੇ ਦੋ ਲੜਕੇ ਨੇ, ਇੱਕ ਉਹਨਾਂ ਦਾ ਤਾਇਆ,
ਹੂੰ ਹੂੰ
ਇੱਕ ਆਮ ਪਾਰਟੀ ਦਾ ਹੈਗਾ ਜੀ ਘੋਲਾ ਸਿੰਘ,
ਹੂੰ
ਉਹ ਇਹਨਾਂ ਨੂੰ ਕਰ ਰਿਹਾ ਡੀਲ ਜੀ।
ਹੂੰ
ਇੱਕ ਆਮ ਪਾਰਟੀ ਦਾ ਮੀਕਾ ਸਿੰਘ ਹੈ ਜੀ, ਅਮਰੀਕ ਸਿੰਘ ਮੀਕਾ, ਉਹ ਸਪੋਰਟ ਕਰ ਰਿਹਾ। ਅਸੀਂ ਥਾਣਿਆਂ ਦੇ ਵਿੱਚ ਵੀ ਬਹੁਤ ਦਰਖਾਸਤਾਂ ਦਿੱਤੀਆਂ, ਸਾਨੂੰ ਥਾਣੇ ਦੇ ਵਿੱਚ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ ਤੇ ਇਸ ਪਰਿਵਾਰ ਨੇ ਸਾਨੂੰ ਬਹੁਤ ਪਰੇਸ਼ਾਨ ਕੀਤਾ। ਅੱਜ ਇੱਕ ਮਹੀਨਾ ਗੁਜ਼ਰ ਗਿਆ, ਮੈਨੂੰ ਅਤੇ ਮੇਰੇ ਭਰਾ ਨੂੰ ਪਿੰਡ ਵਿੱਚੋਂ ਬਾਹਰ ਕੱਢ ਛੱਡਿਆ
ਹੂੰ
ਤੇ ਇਹਨਾਂ ਨੇ ਜਿਹੜਾ ਮਤਾ ਪਾਇਆ, ਮਤਾ ਲਿਖ ਕੇ ਪਾ ਦਿੱਤਾ ਇਹਨਾਂ ਨੇ, ਪੰਚਾਇਤ ਨੇ ਮਤਾ ਲਿਆ, ਦੋ ਸਰਪੰਚ ਨੇ ਜੀ, ਦੋਵਾਂ ਦੇ ਸਾਈਨ ਮੋਹਰ ਹੋਏ ਆ, ਪੰਚਾਇਤ ਮੈਂਬਰਾਂ ਦੇ ਵੀ ਹੋਏ ਆ ਵੀ ਤੁਸੀਂ ਪਿੰਡ ਵਿੱਚ ਅੱਜ ਤੋਂ ਬਾਅਦ ਨਹੀਂ ਵੜਨਾ, ਸਾਨੂੰ ਪਿੰਡ ਵਿੱਚ ਦਾਖਲ ਹੋਣ ਨਹੀਂ ਦਿੱਤਾ ਜਾ ਰਿਹਾ।
ਪੰਚਾਇਤ ਨੇ ਪਾਇਆ? ਠੀਕ ਹੈ।
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਸਾਨੂੰ ਪਿੰਡ ਵਿੱਚ ਵਸਾਇਆ ਜਾਵੇ ਅਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹੋਰ ਕੁਝ ਵੀ ਕੀਤਾ, ਕੋਈ ਭੰਨਤੋੜ ਵੀ ਕੀਤੀ ਘਰ?
ਹਾਂਜੀ, ਮਕਾਨ ਦੀਆਂ ਬੁਰਜੀਆਂ ਤੋੜਤਾ, ਦੀਵਾਰ ਬਾਉਂਡਰੀ ਵਾਲ ਤੋੜ ਦਿੱਤੀ ਗਈ ਆ, ਸ਼ੀਸ਼ੇ ਤੋੜ ਦਿੱਤੇ ਕਮਰਿਆਂ ਦੇ ਮੇਰੇ ਭਰਾ ਦੇ, ਇਨਵਰਟਰ ਵੀ ਚੱਕ ਲਿਆ ਗਿਆ, ਐਲ ਸੀ ਡੀ ਵੀ ਚੱਕ ਲਈ ਗਈ, ਗੈਸ ਸਿਲੰਡਰ ਤੱਕ ਛੱਡ ਗਏ, ਕਣਕ ਤੱਕ ਨਹੀਂ ਛੱਡੀ। ਜੋ ਨਗਦੀ ਸੀ, ਸੋਨਾ ਸੀ, ਦੋ ਸੋਨੇ ਦੀਆਂ ਛਾਪਾਂ ਸੀ ਤੇ ਦੋ ਕੜੇ ਸੀ ਸੋਨੇ ਦੇ ਜੀ, ਤੇ ਇੱਕ ਸੋਨੇ ਦੀਆਂ ਵਾਲੀਆਂ ਸੀ, ਉਹ ਵੀ ਲੈ ਗਏ। ਕੁਛ ਨਹੀਂ ਛੱਡਿਆ ਜੀ ਇਹਨਾਂ ਦੇ ਘਰ ਦੇ ਵਿੱਚ।
ਤੁਹਾ- ਤੁਸੀਂ ਕਿਹੜੀ ਜਾ ਆਪਣੇ ਅਹ, ਤੁਹਾਡਾ ਠੀਕ ਹੈ, ਤੇ ਉਹ ਲੜਕੀ ਕਿੰਨੀ?
ਅਸੀਂ ਮਜ਼੍ਹਬੀ ਸਿੱਖ ਜਾਤ ਨੂੰ ਸੰਬੰਧਿਤ ਹਾਂ ਜੀ। ਜਿਹੜੀ ਉਹ ਜਨਰਲ ਕੈਟਾਗਰੀ ਦੀ ਸੀ ਲੜਕੀ।
ਠੀਕ ਹੈ, ਇਸੇ ਕਰਕੇ ਰੌਲਾ।
ਹਾਂ, ਇਸੇ ਰੰਜਿਸ਼ ਦੇ ਕਾਰਨ ਇਹ ਮਾਮਲਾ ਹੋਇਆ ਜੀ।
ਇਹ ਕਿੰਨੀ ਇਹ ਕਦੋਂ ਦਾ, ਕਿੰਨਾ ਕੁ ਪੁਰਾਣਾ ਹੈ, ਕਿੰਨਾ ਚਿਰ ਹੋ ਗਿਆ ਇਸ ਮਾਮਲੇ?
ਇਹ ਜੀ ਇੱਕ ਮਹੀਨੇ ਦੇ ਕਰੀਬ ਹੋ ਗਿਆ। ਇਹ ਸੱਤ ਸੱਤ ਦੋ ਹਜ਼ਾਰ ਪੱਚੀ ਦੀ ਗੱਲ ਹੈ ਜੀ। ਉਸ ਦਿਨ ਇਹ ਲੜਕੀ ਤੇ ਲੜਕਾ ਗਏ ਨੇ ਘਰੋਂ, ਉਸ ਤੋਂ ਬਾਅਦ ਸਾਨੂੰ ਨਹੀਂ ਮਿਲੇ, ਪਤਾ ਨਹੀਂ ਕਿੱਧਰ ਗਏ, ਕਿੱਧਰ ਨਹੀਂ ਗਏ। ਸਾਨੂੰ ਉਸ ਤੋਂ ਬਾਅਦ ਪੁਲਿਸ ਲੈ ਗਈ ਫੜ ਕੇ ਮੇਰੀ ਬੇਟੀ ਨੂੰ, ਮੇਰੀ ਘਰ ਵਾਲੀ ਨੂੰ ਤੇ ਮੈਨੂੰ ਤੇ ਮੇਰੇ ਭਣੇਵੇਂ ਨੂੰ। ਦਸ ਦਿਨ ਥਾਣੇ 'ਚ ਰੱਖਿਆ ਤੇ ਉਸ ਤੋਂ ਬਾਅਦ ਪੁਲਿਸ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਜਦੋਂ ਕੋਰਟ ਦੇ ਮੈਰਿਜ ਦੇ ਕਾਗਜ਼ ਪਹੁੰਚੇ, ਪੁਲਿਸ ਨੇ ਸਾਨੂੰ ਫਿਰ ਛੱਡਿਆ।
ਠੀਕ ਹੈ।
ਤੇ ਪੁਲਿਸ ਅਜੇ ਵੀ ਕਹਿ ਰਹੀ ਹੈ ਕਿ ਸਾਡੇ ਕੋਲ ਕੋਰਟ ਮੈਰਿਜ ਦੇ ਕਾਗਜ਼ ਨਹੀਂ ਆਏ, ਅਸੀਂ ਤੁਹਾਨੂੰ ਕੋਈ ਤੁਹਾਡੀ ਕੋਈ ਗੱਲ ਨਹੀਂ ਸੁਣਦੇ। ਕੱਲ੍ਹ ਵੀ ਅਸੀਂ ਥਾਣੇ ਵਿੱਚ ਗਏ ਹਾਂ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਠੀਕ ਹੈ। ਅੱਜ ਹਾਂਜੀ ਬਾਈ ਜੀ, ਕੀ ਨਾਂ ਹੈ ਤੇ ਕੀ ਹੋਇਆ ਤੁਹਾਡੇ ਨਾਲ, ਕੀ ਹੋਇਆ?
ਮੇਰਾ ਨਾਮ ਅਰਸ਼ਦੀਪ ਸਿੰਘ ਹੈ ਜੀ, ਪਿੰਡ ਮਿੱਡੇ ਤੋਂ ਜੀ। ਜੋ ਤੁਹਾਨੂੰ ਪਹਿਲਾਂ ਦੱਸ ਚੁੱਕੇ ਜੀ, ਮਲਕੀਤ ਸਿੰਘ ਜੋ ਇਹਨਾਂ ਦਾ ਲੜਕਾ ਸੁਰਿੰਦਰ ਸਿੰਘ ਪਿੰਡ ਈਨਾ ਖੇੜਾ ਤੋਂ ਸੱਤ ਤਰੀਕ ਦੀ ਜੋ ਉਹ ਲੜਕੀ ਲੈ ਕੇ ਚਲੇ ਗਿਆ ਸੀ, ਜੋ ਦੋਨੋਂ ਪੜ੍ਹਾਈ ਕਰਦੇ ਸੀ ਇਕੱਠੇ ਜੀ, ਦੋਨਾਂ ਸਹਿਮਤੀ ਦੇ ਨਾਲ ਕੋਰਟ ਮੈਰਿਜ ਕਰਵਾ ਲਈ ਜੀ। ਔਰ ਉਸ ਚੱਕਰ ਦੇ ਵਿੱਚ ਚੱਲਦਿਆਂ ਪੁਲਿਸ ਨੇ ਮੈਨੂੰ ਨੌ ਤਰੀਕ ਨੂੰ ਬਲਜਿੰਦਰ ਸਿੰਘ ਏਐਸਆਈ, ਉਹਨਾਂ ਨੇ ਮੈਨੂੰ ਸਾਡੇ ਘਰੋਂ ਚੱਕ ਕੇ ਲੈ ਗਏ ਜੀ ਔਰ ਉੱਥੇ ਥਾਣੇ ਦੇ ਵਿੱਚ ਲਿਜਾ ਕੇ ਜੋ ਕਿ ਨਜਾਇਜ਼ ਕੁੱਟਮਾਰ ਕੀਤੀ ਹੈ ਜੀ। ਜੋ ਆਪਣੇ ਅ, ਉੱਥੋਂ ਦੇ ਹੌਲਦਾਰ ਹੈ ਜਸਮੀਤ ਸਿੰਘ ਜੀ, ਉਹਨਾਂ ਦੀ ਜ਼ਿਆਦਾ ਕੁੱਟਮਾਰ ਕਰਨ ਦੇ ਨਾਲ ਮੇਰੇ ਦੋਨੋਂ ਕੰਨਾਂ ਦੇ ਪਰਦੇ ਫਟ ਗਏ ਜੀ ਔਰ ਪਿੱਛੇ ਜੋ ਹੱਡੀਆਂ ਦੇ ਵਿੱਚ ਪ੍ਰੋਬਲਮ ਆ ਚੁੱਕੀ ਹੈ ਜੀ। ਤਾਂ ਅਸੀਂ ਜੋ ਡੀਐਸਪੀ ਸਾਹਿਬ ਕੋਲ ਔਰ ਐਸਐਸਪੀ ਸਾਹਿਬ ਕੋਲ ਪਹੁੰਚ ਕੀਤੀ, ਉਹਨਾਂ ਸਾਨੂੰ ਯਕੀਨ ਦਿਵਾਇਆ ਕਿ ਤੁਹਾਡੀ ਗੱਲ ਸੁਣੀ ਜਾਏਗੀ, ਤੁਹਾਨੂੰ ਇਨਸਾਫ ਦਿਵਾਇਆ ਜਾਏਗਾ। ਪਰ ਅੱਜ ਤਕਰੀਬਨ ਇੱਕ ਮਹੀਨਾ ਹੋ ਚੱਲਿਆ ਜੀ, ਮੈਨੂੰ ਇਸ ਚੀਜ਼ ਦਾ ਇਨਸਾਫ ਨਹੀਂ ਮਿਲ ਰਿਹਾ ਜੀ। ਸੋ ਇਹ ਜੋ ਹੌਲਦਾਰ ਜਸਮੀਤ ਸਿੰਘ ਜੀ ਹੈ ਜੀ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਸੋ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ।
ਕਿੰਨਾ ਚਿਰ ਰੱਖਿਆ ਤੁਹਾਨੂੰ ਥਾਣੇ ਤੇ?
ਮੈਨੂੰ ਉਹਨਾਂ ਨੇ ਜੀ ਚਾਰ ਦਿਨ ਥਾਣੇ ਦੇ ਵਿੱਚ ਰੱਖਿਆ ਜੀ ਔਰ ਨਾਲ ਹੀ ਇਹ ਮੇਰੇ ਸਿਸਟਰ ਮਾਮਾ ਜੀ ਦੀ ਲੜਕੀ ਜੀ, ਇਹਨਾਂ ਨੂੰ ਵੀ ਰੱਖਿਆ ਜੀ ਔਰ ਵਿਦਆਊਟ ਲੇਡੀ ਪੁਲਿਸ ਹੋਣ ਦੇ ਇਹਨਾਂ ਨਾਲ ਵੀ ਕੁੱਟਮਾਰ ਕਰੀ ਜੀ ਔਰ ਚਾਰ ਦਿਨ ਰਾਤ ਤੱਕ ਵੀ ਥਾਣੇ ਰੱਖਿਆ ਜੀ। ਸਵੇਰ ਲੈ ਜਾਂਦੇ ਸੀ ਛੇ ਵਜੇ ਔਰ ਰਾਤ ਨੂੰ ਕਮ ਸੇ ਕਮ ਗਿਆਰਾਂ ਵਜੇ ਸਾਨੂੰ ਘਰ ਭੇਜ ਦਿੰਦੇ ਸੀ ਜੀ।
ਇਹ ਇਹ ਤੁਹਾਨੂੰ ਪੁੱਛਦੇ ਕਿ ਪੁੱਛ ਗਿੱਛ ਕੀ ਕਰਦੇ ਸੀ ਜਦੋਂ?
ਪੁੱਛਗਿੱਛ ਇਹ ਕਰ ਰਹੇ ਸੀ ਜੀ ਕਿ ਸਾਨੂੰ ਵੀ ਜਿੱਥੇ ਵੀ ਕੁੜੀ ਹੈਗੀ ਸਾਨੂੰ ਲਿਆ ਕੇ ਦਿਓ, ਤੇ ਅਸੀਂ ਉਹਨਾਂ ਨੂੰ ਕਹਿਤਾ ਜੀ, ਮੈਂ ਆਪਣੀ ਡਿਊਟੀ ਤੇ ਸੀ, ਮੈਂ ਕਹਿਤਾ ਜੀ ਮੈਨੂੰ ਇਸ ਮਾਮਲੇ ਬਾਰੇ ਕੁਝ ਵੀ ਨਹੀਂ ਪਤਾ, ਮੈਂ ਆਪਣੀ ਡਿਊਟੀ ਤੇ ਆ ਔਰ ਸਾਰਾ ਕੁਝ ਦੱਸਦੇ ਹੋਏ ਵੀ ਵੀ ਸਾਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ। ਫੋਨ ਦੀ ਚੈਕਿੰਗ ਕਰ ਲਈ ਜੀ, ਫੋਨ ਦੇ ਵਿੱਚੋਂ ਕੁਝ ਨਹੀਂ ਮਿਲਿਆ, ਤਾਂ ਵੀ ਇਹਨਾਂ ਨੇ ਮੇਰੇ ਨਾਲ ਨਜਾਇਜ਼ ਕੁੱਟਮਾਰ ਕਰੀ ਜੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਐਡਵਰਟਾਈਜ਼ਮੈਂਟ ਦਾ ਕੰਮ ਕਰਦਾ ਜੀ।
ਕਿਹੜੀ ਥਾਂ?
ਮੈਂ ਸਾਡੇ ਕੋਲ ਸਰ ਪੰਜਾਬ ਦੇ ਵਿੱਚ ਹਰ ਜਗ੍ਹਾ ਜਾਂਦੇ ਜੀ, ਜੋ ਟਾਟਾ ਦੀ ਗੱਡੀਆਂ ਹੁੰਦੀਆਂ ਜੀ, ਉਹਨਾਂ ਦੀ ਐਡ ਦਾ ਕੰਮ ਚੱਲ ਰਿਹਾ ਜੀ।
ਤੁਹਾਡਾ ਮੁੰਡੇ ਨਾਲ ਕੀ ਰਿਸ਼ਤਾ ਹੈਗਾ?
ਜੋ ਉਹ ਮੇਰੇ ਮਾਮਾ ਜੀ ਦਾ ਲੜਕਾ ਜੀ।
ਹੁਣ ਡੀਐਸਪੀ ਨੂੰ ਮਿਲ ਕੇ ਆਏ ਹੋ ਤੁਸੀਂ, ਕੀ ਕਹਿੰਦੇ ਨੇ ਉਹ?
ਜੀ। ਡੀਐਸਪੀ ਸਾਹਿਬ ਕਹਿ ਰਹੇ ਨੇ ਕਿ ਕਰ ਰਹੇ ਆ ਕਾਰਵਾਈ। ਉਹਨਾਂ ਨੇ ਐਸਐਚਓ ਸਾਹਿਬ ਕੋਲ ਜਾਣ ਲਈ ਭੇਜਿਆ ਜੀ ਵੀ ਉਹ ਕਰਦੇ ਨੇ ਇਸ ਮਾਮਲੇ ਨੂੰ ਡੀਲ, ਤਾਂ ਤੁਹਾਨੂੰ ਇਨਸਾਫ ਦਿਵਾਇਆ ਜਾਏਗਾ। ਹੁਣ ਅੱਗੇ ਦੀ ਕਾਰਵਾਈ ਐਸਐਚਓ ਸਾਹਿਬ ਦੇਖਣਗੇ ਜੀ। ਉਹਨਾਂ ਕੋਲ ਜਾਂਦੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਦੇਖੋ ਕੀ ਆਪਣੀ ਕਾਰਵਾਈ ਕਰਦੇ ਜੀ।
ਕੱਲ ਐਸਐਸਪੀ ਸਾਹਿਬ ਨੂੰ ਮਿਲੇ ਸੀ, ਉਹ ਕੀ ਉਹਨਾਂ ਨੇ ਕੀ ਕਿਹਾ ਜੀ?
ਹਾਂਜੀ, ਐਸਐਸਓ ਵੀ ਐਸਐਸਪੀ ਸਾਹਿਬ ਨੂੰ ਮਿਲੇ ਜੀ। ਉਹਨਾਂ ਨੇ ਕਿਹਾ ਜੀ ਕਿ ਕੱਲ ਜਿਸ ਤਰ੍ਹਾਂ ਕਿ ਪੰਦਰਾਂ ਅਗਸਤ ਚੱਲ ਰਹੀ ਜੀ, ਕਹਿੰਦੇ ਵੀ ਤੁਸੀਂ ਦੁਪਹਿਰ ਤੱਕ ਡੀਐਸਪੀ ਸਾਹਿਬ ਨੂੰ ਮਿਲ ਲਿਓ ਜੀ। ਅੱਜ ਤੀਸਰੀ ਵਾਰ ਡੀਐਸਪੀ ਸਾਹਿਬ ਨੂੰ ਮਿਲ ਚੁੱਕੇ ਆ ਜੀ, ਤਾਂ ਇਸ ਮਾਮਲੇ ਦੀ ਕੋਈ ਅਜੇ ਕਾਰਵਾਈ ਹੋ ਨਹੀਂ ਰਹੀ ਜੀ।
ਇਹ ਤੋਂ ਪਹਿਲਾਂ ਦੋ ਵਾਰੀ ਮਿਲ ਚੁੱਕੇ ਨੇ ਤੁਸੀਂ, ਉਦੋਂ ਉਦੋਂ ਕੀ ਕਹਿੰਦੇ ਸੀ?
ਇਹ ਤੋਂ ਪਹਿਲਾਂ ਦੋ ਵਾਰੀ ਮਿਲ ਚੁੱਕੇ ਆ ਜੀ। ਉਦੋਂ ਕਹਿੰਦੇ ਸੀ ਜੀ ਬੁਲਾ ਰਹੇ ਆ, ਜੋ ਹੌਲਦਾਰ ਜਸਮੀਤ ਸਿੰਘ ਸੀ ਜੀ, ਉਹਨਾਂ ਦਾ ਇਹ ਬਿਆਨ ਲਏ ਜਾਣਗੇ, ਔਰ ਉਹਨਾਂ ਨੂੰ ਅਜੇ ਤੱਕ ਉਹ ਬਿਆਨ ਮੇਰੇ ਖਿਆਲ ਨਹੀਂ ਲਏ ਗਏ ਜੀ। ਇਸ ਮਾਮਲੇ ਖਿਲਾਫ ਧਿਆਨ ਨਹੀਂ ਦਿੱਤਾ ਜਾ ਰਿਹਾ ਜੀ।
ਗੁਰਮੀਤ ਸਿੰਘ ਜੀ, ਮੇਰਾ ਨਾਮ ਗੁਰਮੀਤ ਸਿੰਘ ਹੈ ਜੀ, ਈਨਾ ਖੇੜਾ ਪਿੰਡ ਹੈ ਜੀ।
ਪਿੰਡ ਕਿਹੜਾ ਜੀ ਆਪਣਾ? ਕੀ ਗੱਲ ਬਣੀ ਹੈ?
ਸਰ, ਮੇਰੇ ਭਰਾ ਦਾ ਲੜਕਾ ਤੇ ਕੋਈ ਲੜਕੀ ਨਾਲ ਗੁਆਂਢ 'ਚ ਹੀ ਇਕੱਠੇ ਪੜ੍ਹਦੇ ਸੀ, ਉਹਨਾਂ ਨੇ ਸ਼ਾਦੀ ਕਰ ਲਈ ਰਜਾਮੰਦੀ ਨਾਲ, ਤੇ ਉਸ ਦੇ ਮੁਤਾਬਕ ਮਤਲਬ ਸਾਡੇ ਸਾਰੇ ਪਰਿਵਾਰ ਨੂੰ ਪਰੇਸ਼ਾਨ ਕਰੀ ਜਾਂਦੇ। ਇਸ ਘਰ 'ਚੋਂ ਸਾਰਾ ਸਮਾਨ ਇਹਨਾਂ ਚੱਕ ਲਿਆ, ਤੋੜ ਫੋੜ ਕੀਤੀ ਹੈ, ਜਿਹਦੀਆਂ ਵੀ ਵੀਡੀਓ ਫੋਟੋਆਂ ਅਸੀਂ ਖਿੱਚਣ ਗਏ ਸੀਗੇ। ਕੱਲ੍ਹ ਮਹੀਨੇ ਬਾਅਦ ਘਰੇ ਗਏ ਆ ਤਾਂ ਫਿਰ ਸਾਡੇ ਗੱਲ ਵੀ ਪਏ ਜੀ, ਤੇ ਸਾਡੇ ਪਿੰਡ ਦੇ ਮੁੰਡੇ ਕੁਛ ਛਡਾ ਛਡਾਉਣ ਆਏ ਆ, ਉਹਨਾਂ ਦੇ ਵੀ ਬਾਅਦ 'ਚ ਗੱਲ ਪਏ ਆ ਜੀ। ਇਹ ਜਿਹੜਾ ਵੀ ਸਪੋਰਟ ਕਰਦਾ ਉਹਨਾਂ ਨੂੰ ਵੀ ਦਬਾਉਂਦੇ ਆ ਜੀ।
ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਜੀ, ਸਾਡੀ ਮਦਦ ਕੀਤੀ ਜਾਵੇ, ਸਾਨੂੰ ਘਰ ਦਵਾਇਆ ਜਾਵੇ, ਸਾਡਾ ਸਮਾਨ ਜਿਹੜਾ ਇਹਨਾਂ ਚੋਰੀ ਕੀਤਾ ਚੱਕਿਆ ਉਹ ਉਹ ਦਿੱਤਾ ਜਾਵੇ।
ਕਿਰਨਦੀਪ ਕੌਰ ਹੈ ਜੀ, ਮੇਰਾ ਪਿੰਡ ਇੰਨਾ ਖੇੜਾ ਹੈ ਜੀ। ਤੇ ਮੇਰਾ ਭਰਾ ਮਹੀਨਾ ਪਹਿਲਾਂ ਇੱਕ ਕੁੜੀ ਨਾਲ ਪੜ੍ਹਦੇ ਪੜ੍ਹਦੇ ਸੀ, ਉਹ ਦੋਨੇ ਇਕੱਠੇ ਪੜ੍ਹਦੇ ਸੀ ਤੇ ਉਹਨਾਂ ਨੇ ਉਹ ਚਲੇ ਗਏ ਕਿਤੇ ਤੇ ਉਹਨਾਂ ਨੇ ਲਵ ਮੈਰਿਜ ਕਰਾ ਲਈ। ਇਸੇ ਚੱਲਦੇ ਸਾਨੂੰ ਉਹਨਾਂ ਨੇ ਕੁੜੀ ਵਾਲਿਆਂ ਨੇ ਥਾਣੇ ਫਾਈਲ ਕਰਵਾਤੀ, ਕੇਸ ਫਾਈਲ ਕਰਵਾਤਾ ਤੇ ਪੁਲਿਸ ਸਾਨੂੰ ਲੈ ਗਈ ਜੀ। ਅਸੀਂ ਉਸ ਟਾਈਮ ਅਸੀਂ ਆਪਦੀ ਭੂਆ ਕੋਲ, ਸਾਨੂੰ ਉੱਥੋਂ ਲੈ ਕੇ ਗਏ ਜੀ। ਸਾਨੂੰ ਸਰ ਨੇ ਉੱਥੇ ਬਹੁਤ ਕੁੱਟਿਆ ਮਾਰਿਆ ਜੀ, ਸਾਨੂੰ ਧਮਕੀਆਂ ਦਿੱਤੀਆਂ ਵੀ ਜੇ ਤੇਰੀ ਕੁੱਟਮਾਰ ਕੀਤੀ ਆ, ਜੇ ਤੂੰ ਕਿਸੇ ਨੂੰ ਦੱਸਿਆ ਤਾਂ ਤੇਰੇ ਤੇ ਪਰਚਾ ਕੱਟ ਦਾਂਗੇ। ਬਹੁਤ ਸਾਨੂੰ ਜਲੀਲ ਕੀਤਾ ਗਿਆ ਉੱਥੇ, ਬਹੁਤ ਕੁੱਟਿਆ ਗਿਆ ਜੀ।
ਕਿਹਨੇ ਕੁੱਟਿਆ ਜੀ? ਇਹ ਕੌਣ ਸੀ ਕਹਿੰਦਾ ਤੁਹਾਨੂੰ?
ਪਹਿਲਾਂ ਸਰ ਨੇ ਕੁੱਟਿਆ, ਫਿਰ ਮੈਮ ਨੇ ਵੀ ਕੁੱਟਿਆ ਜੀ।
ਐਸਐਚਓ ਨੇ।
ਹਾਂਜੀ, ਬਲਜਿੰਦਰ ਸਿੰਘ ਜੀ।
ਹਾਂ ਸਰ, ਜਿਹੜੇ ਇੱਕ ਇੰਨੇ ਖੇਰੇ ਦਾ ਮਾਮਲਾ ਚੱਲ ਰਿਹਾ, ਇੱਕ ਲੜਕੇ ਨੇ ਮੈਰਿਜ ਕਰਵਾਈ ਸੀ, ਕੀ ਹੈ ਕਿ ਮਾਮਲਾ ਕੀ ਹੈ?
ਜੀ। ਇਹ ਐਕਚੁਅਲੀ ਮਿਤੀ ਸੱਤ ਸੱਤ ਪੱਚੀ ਨੂੰ ਥਾਣਾ ਸਦਰ ਮਲੋਟ ਦੇ ਪਿੰਡ ਈਨਾ ਖੇੜਾ ਦੀ ਇੱਕ ਲੜਕੀ ਉੱਥੋਂ ਪਿੰਡ ਦੇ ਹੀ ਲੜਕੇ ਨਾਲ ਚਲੀ ਗਈ ਸੀਗੀ। ਉਹਨਾਂ ਨੇ ਜਿਹੜਾ ਹੈਗਾ ਗੰਗਾਨਗਰ ਜਾ ਕੇ ਰਾਜਸਥਾਨ ਆਪਣਾ ਵਿਆਹ ਕਰਵਾ ਲਿਆ। ਉਹਦੇ ਕਰਕੇ ਥੋੜ੍ਹਾ ਪਿੰਡ 'ਚ ਜਿਹੜਾ ਇਹਨਾਂ ਦੇ ਪਰਿਵਾਰਾਂ ਵਿੱਚ ਆਪਸੀ ਤਕਰਾਰਬਾਜ਼ੀ ਕਾਫੀ ਵਧੀ ਹੋਈ ਹੈ, ਜਿਸ ਨੂੰ ਅਸੀਂ ਡੀਲ ਕਰ ਰਹੇ ਹਾਂ।
ਕੀ ਕੋਈ ਮਕਾਨ ਦੀ ਭੰਨਤੋੜ ਵਗੈਰਾ ਕੀਤੀ ਗਈ ਹੈ, ਕੋਈ ਮਾਮਲਾ ਵੀ ਹੈ ਜਾਂ ਕੋਈ ਐਸਾ?
ਹਾਂ, ਸਾਡੇ ਕੋਲੇ ਕੋਈ ਦਰਖਾਸਤ ਆਈ ਹੈ, ਉਹ ਸਾਡੀ ਹਜੇ ਫਿਲਹਾਲ ਉਸ ਸੰਬੰਧੀ ਇਨਕੁਆਇਰੀ ਚੱਲ ਰਹੀ ਹੈ।
ਹੂੰ।
ਜਿਹੜਾ ਕਿ ਪਿੰਡ ਦੇ ਵਿੱਚ ਲੜਕੀ ਵਾਲਿਆਂ ਦੇ ਪਰਿਵਾਰ 'ਚ ਵੀ ਇਸ ਗੱਲ ਦਾ ਰੋਸ ਹੈ ਕਿ ਪਿੰਡ ਦਾ ਹੀ ਲੜਕਾ ਜਿਹੜਾ ਹੈਗਾ ਲੜਕੀ ਨੂੰ ਲੈ ਗਿਆ।
ਹੂੰ।
ਉਸ ਗੱਲ ਕਰਕੇ ਅਸੀਂ ਕੁਛ ਇੱਕ ਬੰਦਿਆਂ ਦੇ ਬਰਖਲਾਫ ਪ੍ਰੀਵੈਂਟਿਵ ਐਕਸ਼ਨ ਵੀ ਲਿਆ।
ਹੂੰ।
ਕਿਸੇ ਬੰਦੇ ਨੂੰ ਅਰੈਸਟ ਵੀ ਕੀਤਾ ਜੀ ਕੋਈ ਇਸ ਮਾਮਲੇ 'ਚ ਲੈ ਕੇ?
ਹਾਂਜੀ, ਪ੍ਰੀਵੈਂਟਿਵ ਐਕਸ਼ਨ ਉਹਦੇ ਵਿੱਚ ਲਿਆ ਤਾਂ ਜੋ ਇਹਨਾਂ ਦੇ ਵਿੱਚ ਕੋਈ ਵੱਡਾ ਲੜਾਈ ਝਗੜਾ ਨਾ ਹੋਵੇ।
ਹੂੰ। ਕੀ ਕੋਈ ਪਿੰਡ ਦੇ ਪੰਚਾਇਤ ਵੱਲੋਂ ਕੋਈ ਮਤਾ ਵੀ ਪਾਇਆ ਗਿਆ ਜਾਂ ਵੀ ਜਿਹੜਾ ਪਿੰਡ 'ਚ ਮਤਲਬ ਬੇਦਖਲ ਕੀਤਾ ਗਿਆ ਉਹ ਜਾਊਗਾ ਪਰਿਵਾਰ ਨੂੰ ਜਾਂ ਕੋਈ ਜਾਂ ਦਿੱਤਾ ਗਿਆ ਕੋਈ?
ਨਹੀਂ, ਉਸ ਸੰਬੰਧੀ ਮੈਨੂੰ ਹਜੇ ਫਿਲਹਾਲ ਸਾਨੂੰ ਪੁਲਿਸ ਨੂੰ ਕੋਈ ਜਾਣਕਾਰੀ ਨਹੀਂ ਹੈ, ਪਰ ਫਿਰ ਵੀ ਜਿਹੜੀ ਅਸੀਂ ਇਨਕੁਆਇਰੀ ਕਰ ਰਹੇ ਹਾਂ, ਇਸ ਸੰਬੰਧੀ ਦੋਨਾਂ ਪਾਰਟੀਆਂ ਨੂੰ ਬੁਲਾਇਆ।
ਹੂੰ।
ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦਾ ਜਿਹੜਾ ਹੈਗਾ ਪਿੰਡ ਦਾ ਭਾਈਚਾਰਾ ਕਾਇਮ ਰੱਖਣ ਲਈ ਕੋਈ ਨਾ ਕੋਈ ਇਹਨਾਂ ਦਾ ਕੰਪਰੋਮਾਈਜ਼ ਕਿਸੇ ਗੱਲ ਤੇ ਕਰਵਾ ਲਈਏ।
ਕੰਪਲੇਂਟ ਦੋਨੇ ਪਾਸੋਂ ਹੀ ਆਈ ਹੋਈ ਹੈ?
ਹਾਂਜੀ, ਦੋਨਾਂ ਪਾਸਿਆਂ ਤੋਂ ਕੰਪਲੇਂਟ ਆਈ ਹੈ ਇਸ ਸੰਬੰਧੀ।
ਉਹਨਾਂ ਪਾਸੋਂ ਵੀ, ਲੜਕੀਆਂ ਪਾਸੋਂ ਕੀ ਮੈਨੂੰ ਕੰਪਲੇਂਟ ਹੈ?
ਲੜਕੀ ਵਾਲੇ ਪਾਸਿਓਂ ਅ, ਇਹੀ ਹੈ ਕਿ ਜਿਹੜਾ ਸਾਡੀ ਲੜਕੀ ਨੂੰ ਇਹ ਵਰਗਲਾ ਵਗੈਰਾ ਕੇ ਲ- ਲੈ ਗਏ ਆ ਤਾਂ ਅੱਗੇ ਸਾਨੂੰ ਧਮਕੀਆਂ ਦੇ ਰਹੇ ਆ।
ਹੂੰ।
ਇਹੀ ਆਪਣਾ ਲੜਕੇ ਵਾਲਿਆਂ ਵੱਲੋਂ ਹੈ ਕਿ ਜਿਹੜਾ ਹੈਗਾ ਇਹਨਾਂ ਨੇ ਆਪ ਆਪਸੀ ਮਰਜ਼ੀ ਨਾਲ ਵਿਆਹ ਕਰਵਾ ਲਿਆ, ਪਰ ਲੜਕੀ ਦੇ ਜਿਹੜੇ ਘਰ ਦੇ ਉਹ ਸਾਨੂੰ ਡਰਾ ਧਮਕਾ ਰਹੇ ਆ।
ਹੂੰ। ਕੀ ਹੈ ਤੇ ਕੋਈ ਅਗਲੀ ਕੀ ਕਾਰਵਾਈ ਚੱਲ ਰਹੀ ਹੁਣ, ਕਦੋਂ ਤੱਕ ਬੁਲਾਏ ਗਏ ਮਤਲਬ?
ਅੱਗੇ ਜਿਵੇਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਵੀ ਪਿੰਡ ਦਾ ਭਾਈਚਾਰਾ ਕਾਇਮ ਰੱਖਣ ਲਈ ਅਸੀਂ ਸਾਡੀ ਕੋਸ਼ਿਸ਼ ਇਹੀ ਹੈ ਕਿ ਇਹਨਾਂ ਦਾ ਕਿਸੇ ਨਾ ਕਿਸੇ ਜੋ ਸਹੀ ਗੱਲ ਹੈ ਕਾਨੂੰਨੀ ਨੁਕਤਿਆਂ ਦੇ ਉੱਤੇ ਇਹਨਾਂ ਦਾ ਕੋਈ ਕੰਪਰੋਮਾਈਜ਼ ਕਰਵਾਇਆ ਜਾ ਸਕੇ।
ਕੋਈ ਲੜਕੇ ਲੜਕੀ ਤੱਕ ਵੀ ਪਹੁੰਚ ਕੀਤੀ ਗਈ ਹੈਗੀ ਇਸ ਮਾਮਲੇ ਨੂੰ ਲੈ ਕੇ?
ਲੜਕਾ ਲੜਕੀ ਐਕਚੁਅਲੀ ਹਜੇ ਸਾਨੂੰ ਉਹਨਾਂ ਬਾਰੇ ਪਤਾ ਨਹੀਂ ਹੈ, ਜਾਣਕਾਰੀ ਨਹੀਂ ਹੈ ਕਿੱਥੇ ਹੈ, ਕਿਉਂ ਸਾਡੇ ਕੋਲੇ ਹਜੇ ਸਿਰਫ ਕੋਰਟ ਦੇ ਅ, ਜਿਹੜਾ ਕੇਸ ਪਾਇਆ ਉਹਦੀ ਕਾਪੀ ਹੀ ਰਿਸੀਵ ਹੋਈ ਹੈ ਇਹਨਾਂ ਦੇ ਵਕੀਲ ਰਾਹੀਂ, ਜਿਸ ਸੰਬੰਧੀ ਹਜੇ ਅੱਗੇ ਤਰੀਕ ਵੀ ਇੱਕ ਪੈਂਡਿੰਗ ਹੈ।